ਸ਼ਹਿਰ ਦੇ ਨਾਮੀ ਡਾਕਟਰ ਤੇ ਲੱਗੇ ਲਾਹਪਰਵਾਹੀ ਦੇ ਦੋ+ਸ਼, ਆਪਰੇਸ਼ਨ ਦੌਰਾਨ ਹੋਈ ਮਹਿਲਾ ਦੀ ਮੌਤ। ਜੀ ਹਾਂ, ਬਠਿੰਡਾ ਕੋਟਕਪੂਰਾ ਬਾਈਪਾਸ ਰੋਡ ਤੇ ਇੱਕ ਨਰਸਿੰਗ ਹੋਮ 'ਚ ਦਾਖਲ ਆਪਰੇਸ਼ਨ ਦੌਰਾਨ ਇੱਕ 27 ਸਾਲਾਂ ਗਰਭਵਤੀ ਔਰਤ ਦੀ ਮੌਤ ਹੋ ਜਾਣ ਉਪਰੰਤ ਪਰਿਵਾਰਕ ਮੈਂਬਰਾਂ ਵੱਲੋਂ ਹੰਗਾਮਾ ਕੀਤਾ ਗਿਆ, ਜਿਸ ਦੇ ਚੱਲਦਿਆਂ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਬਾਹਰ ਧਰਨਾ ਲਗਾ ਕੇ ਡਾਕਟਰਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ। ਗੱਲਬਾਤ ਦੌਰਾਨ ਅੰਮ੍ਰਿਤਪਾਲ ਸਿੰਘ ਵਾਸ ਪੈਚ ਗੱਲਬਾਤ ਦੌਰਾਨ ਅੰਮ੍ਰਿਤਪਾਲ ਸਿੰਘ ਵਾਸੀ ਪਿੰਡ ਜਵਾਹਰਕੇ ਵਾਲਾ ਨੇ ਦੱਸਿਆ ਕਿ ਉਸ ਦੀ ਪਤਨੀ ਕੁਲਵਿੰਦਰ ਕੌਰ ਜੋ ਗਰਭਵਤੀ ਸੀ, ਜਿਸ ਦੀ ਡਿਲੀਵਰੀ ਲਈ ਉਹਨਾਂ ਨੇ ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਕੋਟਕਪੂਰਾ ਬਾਈਪਾਸ ਰੋਡ ਸਥਿਤ ਇੱਕ ਨਰਸਿੰਗ ਹੋਮ 'ਚ ਉਸ ਨੂੰ ਲਿਆਂਦਾ ਗਿਆ ਸੀ। ਅੰਮ੍ਰਿਤਪਾਲ ਸਿੰਘ ਨੇ ਦੋਸ਼ ਲਗਾਏ ਨੇ ਕਿ ਕੁਲਵਿੰਦਰ ਕੌਰ ਤੇ ਇਲਾਜ ਦੌਰਾਨ ਕੀਤੇ ਗਏ ਆਪਰੇਸ਼ਨ ਤਹਿਤ ਡਾਕਟਰ ਵੱਲੋਂ ਲਾਪਰਵਾਹੀ ਵਰਤੀ ਗਈ ਹੈ। ਬੱਚੇ ਦੀ ਡਿਲੀਵਰੀ ਤੋਂ ਬਾਅਦ ਹੀ ਉਸ ਦੀ ਪਤਨੀ ਦੀ ਮੌਤ ਹੋ ਗਈ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਇਸ ਪੂਰੇ ਮਾਮਲੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਸ਼੍ਰੀ ਮੁਕਤਸਰ ਸਾਹਿਬ ਦੇ ਸੈਕਟਰੀ ਡਾਕਟਰ ਰਜਿੰਦਰ ਬਾਂਸਲ ਨੇ ਐਸਐਸਪੀ ਮੁਕਤਸਰ ਨਾਲ ਵੀ ਮੁਲਾਕਾਤ ਕੀਤੀ ਹੈ।
ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ, ਮੈਂ ਅੰਮ੍ਰਿਤਪਾਲ ਦੀ ਵੱਡੀ ਭੈਣ ਆ ਜੀ। ਸਾਨੂੰ ਇਨਸਾਫ ਦੀ ਲੋੜ ਆ, ਸਾਡੇ ਬੱਚਿਆਂ ਨੂੰ ਯੋਗ ਸਹਾਇਤਾ ਦਿੱਤੀ ਜਾਵੇ, ਬਸ ਸਾਡੀ ਇਹੀ ਬੇਨਤੀ ਹੈ।
ਨਹੀਂ, ਕੀ ਗੱਲ ਕੀ ਹੋਈ ਸੀਗੀ?
ਸਾਡੇ
ਪੇਸ਼ੈਂਟ ਨੂੰ ਇੱਥੇ ਲੈ ਕੇ ਆਏ ਸੀ, ਕੀ ਗੱਲ ਕੀ ਹੋਈ ਸੀਗੀ?
ਪੇਸ਼ੈਂਟ ਦੀ ਡਿਲੀਵਰੀ ਸੀਗੀ ਜੀ, ਪੇਸ਼ੈਂਟ ਨੂੰ ਜਦੋਂ ਲੈ ਕੇ ਆਂਦਾ ਗਿਆ ਜੀ।
ਹਾਂ, ਕਦੋਂ ਲੈ ਕੇ ਆਏ ਸੀਗੇ?
ਕੱਲ 12 ਵਜੇ ਲੈ ਕੇ ਆਂਦਾ ਗਿਆ ਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਜਦੋਂ ਤੁਸੀਂ ਇੱਥੇ ਲੈ ਕੇ ਆਏ?
ਉਸ ਤੋਂ ਬਾਅਦ ਜੀ ਆਪਰੇਸ਼ਨ ਕਰਤਾ ਇਹਨਾਂ ਨੇ, ਗਲਤ ਨਾੜ ਕੱਟਤੀ ਜੀ ਤੇ ਬਾਅਦ ਚ ਬਲੀਡਿੰਗ ਹੋਈ ਗਈ ਜੀ। ਇਹਨਾਂ ਨੇ ਕੋਈ ਗੌਰ ਨਹੀਂ ਕੀਤੀ। ਇਹਨਾਂ ਨੇ ਇਹਨਾਂ ਦੀ ਲੜਕੀ ਬਾਹਰੋਂ ਆਈ ਹੋਈ ਸੀ।
ਉਹਦੀ ਕੁੜੀ ਸੀ, ਬਾਹਰੋਂ ਕੌਣ ਆਈ ਸੀ?
ਪੇਸ਼ੈਂਟ ਦਾ ਨਾਮ ਕੀ ਸੀ, ਉਮਰ ਕਿੰਨੀ ਸੀ?
ਕੁਲਵਿੰਦਰ ਕੌਰ ਜੀ, 30 ਸਾਲ।
ਉਮਰ? ਤੇ ਡੈਥ ਕਦੋਂ ਹੋਈ ਹੈ?
ਡੈਥ ਉਹਦੀ ਜੀ ਸ਼ਾਮ ਨੂੰ 9 ਵਜੇ ਹੋ ਗਈ ਸੀ ਰਾਤ ਨੂੰ।
ਡੈਥ ਐਸੇ
ਕੱਲ ਹੀ, ਹਾਂ, ਕੱਲ ਹੀ 5 ਵਜੇ।
ਇੱਥੇ ਹੋਈ ਹੈ ਕਿ ਹੋਰ ਕਿਤੇ ਹੋਈ ਹੈ?
ਇੱਥੇ ਹੀ ਹੋਈ ਡੈਥ ਹੀ, ਇੱਥੇ ਹੀ ਹੋਈ ਹੈ, ਇਹਨਾਂ ਦੇ ਕਾਰਨ ਹੋਈ ਹੈ, ਇਹਨਾਂ ਦੀ ਲਾਪਰਵਾਹੀ ਨਾਲ ਹੋਈ ਹੈ ਡੈਥ।
ਇੱਥੇ ਹੀ ਹੋ ਗਈ ਸੀ ਜੀ। ਇਹਨਾਂ ਨੇ ਤਾਂ ਸਟ੍ਰੈਚਰ ਤੇ ਪਾ ਕੇ ਜਾਣ ਕੇ ਕਹਿੰਦੇ ਸੀ ਵੀ ਗਾਂਹ ਹਸਪੀਟਲ ਲੈ ਜਾਓ, ਇਹਨਾਂ ਨੇ ਧੱਕੇ ਨਾਲ ਬਾਹਰ ਕੱਢਤੀ ਸੀ।
ਅਸੀਂ ਤਾਂ ਆਦਾ ਪੇਸ਼ੈਂਟ ਬਚਾਉਣ ਵਾਸਤੇ ਉੱਥੇ ਲੈ ਗਏ, ਰੈਫਰ ਕਰਤਾ ਤਾਂ ਕਰਕੇ।
ਤੁਸੀਂ ਦੁਬਾਰਾ ਇੱਥੇ ਆਏ?
ਹਾਂਜੀ, ਅਸੀਂ ਦੁਬਾਰਾ ਫੇਰ ਅਸੀਂ ਇੱਥੇ ਆਏ ਹੋਏ ਆ ਜੀ। ਸਾਡੀ ਤਾਂ ਇੱਥੇ ਹੀ ਮੁੱਕ ਗਈ ਸੀ, ਅਸੀਂ ਤਾਂ ਵੀ ਆਪਦੀ ਜਾਨ ਬਚਾਉਣ ਵਾਸਤੇ ਲੈ ਕੇ ਗਏ ਸੀ ਵੀ ਸਾਡੀ ਬਚ ਜਾਵੇ।
ਤੇ ਤੁਸੀਂ ਹੁਣ ਧਰਨਾ ਲਾਇਆ ਹੈਗਾ, ਕੋਈ ਗੱਲਬਾਤ ਡਾਕਟਰ ਨਾਲ ਹੋਈ ਹੈ ਕੋਈ?
ਸਾਡੀ ਨਾ ਤਾਂ ਕਾਰਵਾਈ ਪ੍ਰਸ਼ਾਸਨ ਨੇ ਸੁਣੀ ਆ ਜੀ, ਨਾ ਸਾਡੀ ਕਿਸੇ ਨੇ ਕੁਛ ਨਹੀਂ। ਪੁਲਿਸ ਸਾਡੇ ਲਾਠੀ ਚਾਰਜ ਕਰਦੀ ਆ। ਮੇਰਾ ਵੀਰੇ ਜਿਨ੍ਹਾਂ ਦੀ ਪਤਨੀ ਸੀ, ਉਹਨਾਂ ਨੂੰ ਵੀ ਹੀ ਕੁੱਟ ਕੇ ਲੈ ਕੇ ਪੁਲਿਸ ਬੱਸ ਦੇ ਵਿੱਚ ਪਾ ਕੇ ਲੈ ਕੇ ਗਈ ਆਵੇ ਬੱਸ ਸਿਵਲ ਹਸਪਤਾਲ ਚ ਲੈ ਗਏ।
ਕੁੱਟ ਕੇ ਲੈ ਗਈ ਉਹਨਾਂ ਨਾਲ ਸਿਵਲ ਹਸਪਤਾਲ 'ਚ ਲੈ ਕੇ ਗਏ ਆ।
ਪੋਸਟਮਾਰਟਮ ਕਰਾਉਣ ਗਏ?
ਨਹੀਂ ਜੀ, ਇਹ ਨਹੀਂ ਪਤਾ ਕਿੱਥੇ ਲੈ ਕੇ ਗਏ ਆ, ਧੱਕੇ ਨਾਲ ਇਹਨਾਂ ਨੇ ਸਾਈਨ ਕਰਵਾਏ ਆ।
ਬਸ ਇਹਨਾਂ ਸਾਨੂੰ ਪਤਾ ਵੀ ਉਹ ਸਿਵਲ ਹਸਪਤਾਲ 'ਚ ਲੈ ਕੇ ਗਏ, ਪੋਸਟਮਾਰਟਮ ਨਹੀਂ ਕਰਾਉਣਗੇ, ਪਤਾ ਨਹੀਂ।
ਤੁਹਾਡੀਆਂ ਮੰਗਾਂ ਕੀ ਆ ਵੀ?
ਸਾਡੀ ਮੰਗ ਕੋਈ ਨਹੀਂ, ਸਾਨੂੰ ਸਿਰਫ ਬੱਚਿਆਂ ਦਾ ਇਨਸਾਫ ਚਾਹੀਦਾ, ਬੱਚਿਆਂ ਨੂੰ ਕੋਈ ਸਹਾਇਤਾ ਦਿੱਤੀ ਸਹਿਯੋਗ।
ਬੱਚਿਆਂ ਨੂੰ ਸਹਿਯੋਗ ਚਾਹੀਦਾ ਸਾਡਾ ਨੂੰ ਬਸ।
ਜੋ ਹਾਂਜੀ, ਬੱਚਿਆਂ ਨੂੰ ਯੋਗ ਸਹਾਇਤਾ ਦਿੱਤੀ ਜਾਵੇ ਬਸ।
ਬੱਚਾ ਠੀਕ ਹੈ ਜੀ ਯਾਰ।
ਸਾਡੇ ਕੋਲ ਇਹੀ ਆ, ਸਾਡੀ ਇਹੀ ਮੰਗ ਆ, ਸਾਡੀ ਕੋਈ ਮੰਗ ਨਹੀਂ ਜੀ।
ਜਿਹੜਾ ਹੁਣ ਬੱਚਾ ਹੋਇਆ, ਉਸ ਤੋਂ ਪਹਿਲਾਂ ਕਿੰਨੇ ਬੱਚੇ ਨੇ?
ਇਹ ਦੋ ਹੀ ਆ ਜੀ, ਇੱਕ ਬੇਟਾ ਤੇ ਇੱਕ ਬੇਟਾ, ਦੋ ਬੇਟੇ ਹੀ ਆ ਜੀ,
ਅੱਛਾ, ਦੋ ਬੱਚੇ।
ਨਹੀਂ, ਇੱਕ ਬੇਟਾ ਇੱਕ ਹੀ ਆ ਤੇ ਇੱਕ ਹੋਰ ਹੋਇਆ ਸੀ, ਬਸ ਦੋ ਹੋ ਗਏ।
ਦੋ ਬੇਟੇ ਹੀ। ਹਾਂਜੀ।
ਦੀ ਕੁੜੀ ਸੀਗੀ, ਉਹਨੇ ਕੋਈ ਕੱਟ ਲਾਇਆ, ਉਹ ਬਲੱਡ ਰੁਕਿਆ ਹੀ ਨਹੀਂ ਗਿਆ, ਇੰਨਾ ਬਲੱਡ ਪਈ ਗਿਆ। ਉਹ ਕਹਿੰਦੇ ਉਹ ਬਾਅਦ ਚ ਉਹਨਾਂ ਨੇ ਬਾਹਰ ਕੱਢਤਾ ਉੱਥੋਂ ਪੇਸ਼ੈਂਟ ਨੂੰ ਤੇ ਉਹਨੇ ਕੋਈ ਆਕਸੀਜਨ ਨਹੀਂ ਲਾਇਆ, ਕੁਛ ਨਹੀਂ ਲਾਇਆ, ਬਸ ਉਵੇਂ ਉੱਥੇ ਖੜਾਤਾ। ਕਹਿੰਦੇ ਇਹਨੂੰ ਤੁਸੀਂ ਰੈਫਰ ਕਰੋ ਇਹ ਜਲਦੀ ਜਲਦੀ। ਉਹ ਆਪ ਹੀ ਫਰੀਦਕੋਟ ਕਰੋ, ਕਿਤੇ ਕਿੱਥੇ ਕਰੋ ਕਹਿੰਦੀ। ਬਾਅਦ 'ਚ ਉਹ ਆਪ ਹੀ ਬਲੱਡ ਲੈ ਕੇ ਆਈ ਉਹਦੀ ਕੁੜੀ। ਊਸ਼ਾ ਗੁਪਤਾ ਦੇ ਲੈ ਕੇ ਗਏ ਆ ਜੀ, ਬਾਂਸਲ ਨਰਸਿੰਗ ਹੋਮ ਤੇ ਲੈ ਕੇ ਗਏ ਆ। ਉਹਨੇ ਵੈਂਟੀਲੇਟਰ ਤੇ ਪਾਈ ਰੱਖਿਆ 3 ਘੰਟੇ ਉਹਨਾਂ ਨੇ ਪਾਈ, ਉਹਨਾਂ ਨੇ ਵੀ ਨਹੀਂ ਕੁਛ ਕੀਤਾ। ਉਹ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ, ਅਸੀਂ ਜਿੰਨੀ ਮਰਜ਼ੀ ਆਪਦੀ ਬਾਹ ਲਾ ਲਾਂਗੇ ਪਰ ਤੁਹਾਡਾ ਪੇਸ਼ੈਂਟ ਨਹੀਂ ਬਚਦਾ।
ਪੇਸ਼ੈਂਟ ਦਾ ਨਾਮ ਕੀ ਹੈਗਾ?
ਕੁਲਵਿੰਦਰ ਕੌਰ ਜੀ।
ਤੇ ਲੈ ਕੇ ਕਦੋਂ ਆਏ ਸੀ ਇੱਥੇ?
ਕੱਲ ਲੈ ਕੇ ਆਏ ਸੀਗੇ ਜੀ 12 ਵਜੇ।
ਕੀ ਹਾਂ, ਕੀ ਹੋਇਆ ਕੀ ਸੀ ਉਹਨੂੰ, ਲੈ ਕੇ ਕਿਵੇਂ ਆਏ ਸੀ?
ਉਹਨਾਂ ਦੇ ਦਰਦ ਬਹੁਤ ਹੁੰਦਾ ਸੀਗਾ ਤੇ ਉਹ ਡਿਲੀਵਰੀ ਹੋਣੀ ਸੀਗੀ ਜੀ ਉਹਦੀ।
ਤੇ ਕਿੰਨੇ ਵਜੇ ਡੈਥ ਕਿੰਨੇ ਵਜੇ ਹੋਈ ਹੈ?
ਇਹ 4:15 ਤੋਂ ਬਾਅਦ ਹੀ ਉਹਨਾਂ ਨੇ ਬਾਹਰ ਕੱਢਿਆ, 5 ਵਜੇ ਉਹਦੀ ਡੈਥ ਹੋ ਗਈ ਸੀਗੀ ਜੀ।
ਕੀ ਕਾਰਨ ਕੀ ਦੱਸਿਆ ਤੁਹਾਨੂੰ ਉਹਨਾਂ ਨੇ?
ਕਾਰਨ ਕੀ ਹੈ ਜੀ, ਇਹਨਾਂ ਦੀ ਲਾਪਰਵਾਹੀ ਨਾਲ ਹੋਈ ਆ। ਮੈਡਮ ਦੀ ਬੇਟੀ ਸੀਗੀ, ਉਹਨੇ ਕੀਤਾ ਸੀਗਾ ਆਪਰੇਸ਼ਨ, ਉਹਨੇ ਕੋਈ ਕੱਟ ਲਾਇਆ, ਉਸ ਤੋਂ ਬਾਅਦ ਬਲੱਡ ਨਹੀਂ ਰੁਕਿਆ ਜੀ। ਬਲੱਡ ਇੰਨਾ ਪਈ ਗਿਆ, ਅਸੀਂ 10 ਯੂਨਿਟ ਖੂਨ ਲੈ ਲਿਆ ਜੀ, ਸਾਰੇ ਪਾਸੋਂ ਖੂਨ ਕਰਕੇ ਇੰਨਾ ਖੂਨ ਦਿੱਤਾ ਤੇ ਇੰਨਾ ਬਲੱਡ ਕਿਤੋਂ ਵੀ ਨਹੀਂ ਰੁਕਿਆ। ਬਲੱਡ ਇੱਥੇ ਹੀ ਇੰਨਾ ਵੱਧਦਾ ਰਿਹਾ ਉੱਥੇ।
ਤੁਹਾਨੂੰ ਤੁਹਾਡੀ ਗੱਲ ਹੋਈ ਆ ਹੁਣ ਸਵੇਰ ਦੇ ਤੁਸੀਂ ਧਰਨਾ ਲਾਇਆ ਡਾਕਟਰ
ਸਾਨੂੰ ਇਨਸਾਫ ਚਾਹੀਦਾ ਵਾ ਸਾਡੇ। ਆਈ ਕੋਈ ਗੱਲ ਨਹੀਂ, ਸੁਣਵਾਈ ਹੁੰਦੀ ਨਹੀਂ ਪਈ ਸਾਡੀ। ਮੈਡਮ ਦਾ ਉਹ ਬੈਠੀ ਅੰਦਰ, ਉਹ ਬਾਹਰ ਇੱਕ ਵਾਰੀ ਵੀ ਨਹੀਂ ਆਈ।
ਕਿੰਨੀ ਕੁ ਉਮਰ ਕਿੰਨੀ ਕੁ ਸੀਗੀ? ਉਮਰ ਕਿੰਨੀ ਕੁ ਸੀ ਪੇਸ਼ੈਂਟ?
27 ਸਾਲ ਹੀ ਸੀਗੀ ਉਮਰ ਜੀ।
ਤੇ ਬੱਚਾ ਠੀਕ ਹੈ?
ਬੱਚਾ ਠੀਕ ਹੈ ਜੀ, ਆਹ ਬੱਚਾ ਆ ਰਿਹਾ ਜੀ, ਬੱਚਾ ਠੀਕ ਹੈ।
ਡੈੱਡ ਬੋਡੀ ਕਿੰਨਾ ਵੱਲੋਂ ਲਿਆਈ ਗਈ ਹੈ?
ਇਹ ਪੁਲਿਸ ਵਾਲੇ ਧੱਕੇ ਨਾਲ ਲੈ ਕੇ ਗਏ ਆ, ਡੈੱਡ ਬੋਡੀ ਕਹਿ ਗਏ ਉੱਥੋਂ ਸਾਨੂੰ ਵੀ ਉੱਥੇ ਲੈ ਕੇ ਜਾਓ, ਲੈ ਕੇ ਜਾਓ। ਸਾਡਾ ਪੇਸ਼ੈਂਟ ਲੈ ਕੇ ਗਏ ਆ, ਹੁਣ ਸਿਵਲ ਹਸਪਤਾਲ 'ਚ ਲੈ ਕੇ ਗਏ ਆ ਜੀ।
ਕਿੱਥੇ ਲੈ ਕੇ ਗਏ ਆ?
ਸਾਡੇ ਡੰਡੇ ਮਾਰ
ਡੰਡੇ ਮਾਰੇ ਆ ਸਾਰੇ ਸਾਡੇ ਜਿਹੜੇ ਮੇਨ ਉਹਨਾਂ ਦੇ ਮਾਰੇ, ਮੇਰੇ ਸਾਲੇ ਉਹਦੇ ਅੰਮ੍ਰਿਤ ਵੀਰੇ ਦੇ ਮਾਰੇ, ਮੇਰੇ ਤੇਗੂ ਵੀਰੇ ਦੇ ਮਾਰੇ, ਅੰਮ੍ਰਿਤਪਾਲ ਦੇ ਮਾਰੇ ਜੀ।
ਖੁਦ ਅੰਮ੍ਰਿਤਪਾਲ ਦੇ ਮਾਰੇ, ਉਹਦੀ ਪਤਨੀ ਜਿਹਦੀ ਪਤਨੀ ਡੈਥ ਹੋਈ ਆ।
ਜਿੰਦੀ ਕਰਦੀ ਸੀ ਵਾਈਫ, ਉਹਦੇ ਕਿਉਂ ਡੰਡੇ ਮਾਰੇ ਤੁਸੀਂ ਇਹ ਦੱਸੋ ਪੁਲਿਸ ਵਾਲਿਆਂ ਨੇ।
ਕਦੋਂ ਦੀ ਗੱਲ ਹੈ?
ਅੱਜ ਦੀ ਗੱਲ ਹੈ ਜੀ, ਹੁਣੇ ਅੱਧਾ ਘੰਟੇ, ਅੱਧੇ ਘੰਟੇ ਦੀ ਪਹਿਲਾਂ ਦੀ ਗੱਲ ਹੈ ਜੀ ਇਹ।
ਸਾਰਿਆਂ ਨੂੰ ਹਜੇ ਗੱਡੀ ਚੋਂ ਕੱਢੇ ਹੀ ਨਹੀਂ, ਹਜੇ
ਮੰਗ ਕੀ ਹੈ ਤੁਹਾਡੀ ਮੇਨ ਮੰਗ?
ਮੰਗ ਹੈ ਜੀ, ਇਨਸਾਫ ਚਾਹੀਦਾ ਸਾਨੂੰ ਤਾਂ ਬਸ ਸਿੱਧਾ ਹੀ।
ਕੱਢੇ ਹੀ ਗੱਡੀ ਦੇ ਵਿੱਚ ਹੀ ਆ।
ਮਾਮਲਾ ਹੁਣ ਤੱਕ ਦਰਜ ਕੀਤਾ ਪੁਲਿਸ ਨੇ?
ਇਹਨਾਂ ਨੇ ਕੱਲ ਲੈ ਕੇ ਆਏ ਸੀ।
ਕਦੋਂ ਲੈ ਕੇ ਆਏ ਸੀ? ਤੇ ਡੈਥ ਕਦੋਂ ਹੋਈ ਹੈ?
ਡੈਥ ਕੱਲ 5 ਵਜੇ।
ਤੇ ਕੀ ਕਾਰਨ ਹੈ ਕਿਸੇ ਦਾ ਮੌਤ ਦਾ ਕਾਰਨ ਕੀ ਸੀ?
ਮੌਤ ਦਾ ਕਾਰਨ ਜੀ, ਬੱਚਾ ਇਹਨਾਂ ਨੇ ਗਲਤ ਨਾੜ ਕੱਟਤੀ, ਬੱਚਾ ਹੋ ਗਿਆ ਤੇ ਗਲਤ ਨਾੜ ਕੱਟ ਕੇ ਦਵਾ ਦਾ ਉਪਲਾ ਪਲਾਈ ਜੇ ਕਰਕੇ ਤੇ ਬੰਨ੍ਹਤਾ ਬਸ ਢਿੱਡ।
ਬੱਚਾ ਠੀਕ ਹੈ?
ਬੱਚਾ ਠੀਕ ਆ ਜੀ।
ਤੇ ਡੈਥ ਕਿੰਨੇ ਵਜੇ ਹੋਈ ਸੀ? ਇੱਥੇ ਹਸਪੀਟਲ ਹੋਈ ਸੀ?
ਡੈਥ ਮੈਨੂੰ ਨਹੀਂ ਪਤਾ ਜੀ, ਅਸੀਂ ਤਾਂ ਆਏ ਕੱਲ 8 ਵਜੇ।
ਅੱਛਾ, ਤੇ ਕੀ ਕਹਿੰਦੇ ਕੀ ਸੀ ਡਾਕਟਰ?
ਹਾਂ, ਕੱਲ।
ਡਾਕਟਰ ਕੀ ਕਹਿੰਦੇ ਸੀ ਤੁਹਾਨੂੰ? ਕੀ ਕਹਿੰਦੇ ਸੀ ਡਾਕਟਰ ਤੁਹਾਨੂੰ? ਕੋਈ ਦੱਸਿਆ ਉਹਨਾਂ ਨੇ ਵੀ ਕਿਉਂ ਮੌਤ ਹੋਈ ਹੈ ਜਾਂ ਕੀ ਹੈ?
ਨਹੀਂ, ਮੈਨੂੰ ਇਸ ਗੱਲ ਦਾ ਨਹੀਂ ਕੋਈ ਪਤਾ ਜੀ। ਮੈਨੂੰ ਇੰਨੇ ਇਨਸਾਫ ਦਾ ਪਤਾ ਵੀ ਮੇਰੀ ਧੀ ਦੀ ਨਾੜ ਗਲਤ ਕੱਟ ਕੇ ਇਹਨਾਂ ਨੇ ਜਾਣ ਕੇ ਮਾਰ।
ਅੱਛਾ, ਹੁਣ ਮਾਤਾ ਮੰਗਾਂ ਕੀ ਨੇ?
ਹਾਂ,
ਤੁਸੀਂ ਇੱਥੇ ਬੈਠੇ ਹੋ ਤਾਂ
ਮੰਗ ਇਨਸਾਫ ਹੋਣਾ ਚਾਹੀਦਾ। ਮੇਰੇ ਨਿੱਕੇ ਨਿੱਕੇ ਬੱਚੇ ਆ ਜੀ, ਮੇਰੀ ਧੀ ਦੇ ਬੱਚੇ।
ਕਿੰਨੇ ਬੱਚੇ ਨੇ ਕੁੜੀ?
ਇੱਕ ਤਾਂ ਬੱਚਾ ਹੁਣ ਕੱਲ ਹੋਇਆ ਜੀ ਤੇ ਇੱਕ ਪੰਜਵਾਂ ਸਾਲ ਲੱਗਿਆ।
ਅੱਛਾ, ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਵਿਆਹ ਨੂੰ ਹੋ ਗਏ 7 ਸਾਲ।
ਹੂੰ।
ਤੇ ਹੁਣ ਕੋਈ ਗੱਲਬਾਤ ਹੋਈ ਕਿਸੇ ਨਾਲ ਤੁਹਾਡੀ? ਇੱਥੇ ਬੈਠੇ ਹੋ ਸਵੇਰ ਰਾਤ ਦੇ ਤੁਸੀਂ, ਗੱਲਬਾਤ ਹੋਈ ਹੈ ਕਿਸੇ ਨਾਲ?
ਕੋਈ ਗੱਲਬਾਤ ਨਹੀਂ ਹੋਈ ਸਾਡੀ, ਕੋਈ ਇਨਸਾਫ ਨਹੀਂ ਕੀਤਾ ਸਾਡਾ।
ਕੋਈ ਗੱਲਬਾਤ ਨਹੀਂ ਹੋਈ। ਪੁਲਿਸ ਆਈ ਸੀ?
ਹਾਂਜੀ।
ਕੋਈ ਗੱਲਬਾਤ ਕੀਤੀ ਹੋਵੇ ਉਹਨਾਂ ਨੇ?
ਕੋਈ ਕੀਤੀ ਨਹੀਂ ਗੱਲਬਾਤ, ਉਹਨਾਂ ਨੇ ਗੱਲ ਹੀ ਨਹੀਂ ਸੁਣੀ ਜੀ।
ਕਿਹੜਾ ਪਿੰਡ, ਕਿਹੜਾ ਮਾਤਾ ਤੁਹਾਡਾ?
ਸਾਡਾ ਪਿੰਡ ਬਾਂਡੀ ਜੀ।
ਤੇ ਗੁੜੀਆ ਕਿੱਥੇ ਵਿਆਹੀ ਸੀ?
ਗੁੜੀਆ ਜਵਾਰੇ ਵਾਲੇ।
ਜਵਾਰੇ ਵਾਲੇ ਵਿਆਹੀ ਸੀ।
ਹਾਂਜੀ।
ਕੱਲ ਆਏ ਸੀ ਤੁਸੀਂ?
ਹਾਂਜੀ, ਅਸੀਂ ਰਾਤ ਆਏ ਹਾਂ।
ਰਾਤ ਆਏ ਸੀ।
ਨਾਮ ਹੈ ਜੀ?
ਡਾਕਟਰ ਆਨੰਦ ਗਾਵੜੀ।
ਜਿਹੜਾ ਪੇਸ਼ੈਂਟ ਨੂੰ ਲੈ ਕੇ ਇੱਕ ਧਰਨਾ ਲੱਗਿਆ ਹੋਇਆ ਤੁਹਾਡੇ ਗੇਟ ਦੇ ਸਾਹਮਣੇ, ਕੀ ਮਾਮਲਾ ਕੀ ਹੈਗਾ ਜੀ ਪੂਰਾ?
ਇਹ ਪੇਸ਼ੈਂਟ ਸਾਡੇ ਕੋਲ ਕੱਲ ਦੁਪਹਿਰੇ ਆਏ ਸੀਗੇ, ਠੀਕ ਹੈ। ਇਹਨਾਂ ਦੇ ਕਾਫੀ ਕ੍ਰਿਟੀਕਲ ਕੰਡੀਸ਼ਨ ਸੀ, ਬਲੀਡਿੰਗ ਬਲੂਡਿੰਗ ਹੋ ਰਹੀ ਸੀ ਲੇਡੀਜ਼ ਦੇ ਤੇ ਪ੍ਰੈਗਨੈਂਟ ਸੀਗੀ ਲੇਡੀ, ਠੀਕ ਹੈ। ਤੇ ਇਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਰੈਫਰ ਹੋ ਜਾਓ ਤੇ ਕਿਤੋਂ ਹੋਰੋਂ ਕਰਾ ਲਓ, ਠੀਕ ਹੈ। ਪਰ ਇਹਨਾਂ ਨੇ ਕਿਹਾ ਕਿ ਅਸੀਂ ਪਹਿਲਾ ਬੱਚਾ ਵੀ ਤੁਹਾਡੇ ਤੋਂ ਹੀ ਕਰਾਇਆ ਹੈ ਅੱਜ ਤੋਂ 5 ਸਾਲ ਪਹਿਲਾਂ, ਉਦੋਂ ਵੀ ਸਾਨੂੰ ਤੁਹਾਡੇ ਤੇ ਹੀ ਵਿਸ਼ਵਾਸ ਹੈ ਤੇ ਅਸੀਂ ਤੁਹਾਡੇ ਤੋਂ ਹੀ ਕਰਾਉਣਾ ਹੈ। ਤੇ ਕੰਡੀਸ਼ਨ ਸਮਝਾਤੀ ਸੀ ਇਹਨਾਂ ਨੂੰ ਕਿ ਪੇਸ਼ੈਂਟ ਦੀ ਬਲੀਡਿੰਗ ਹੋ ਰਹੀ ਹੈ ਤੇ ਜਲਦੀ ਤੋਂ ਜਲਦੀ ਆਪਰੇਸ਼ਨ ਹੋਣਾ ਚਾਹੀਦਾ ਹੈ, ਠੀਕ ਹੈ। ਤੇ ਪਰ ਅਸੀਂ ਇਹ ਵੀ ਕਿਹਾ ਸੀ ਕਿਤੇ ਹੋਰੋਂ ਕਰਾ ਲਓ, ਇਹ ਕਹਿੰਦੇ ਨਹੀਂ, ਤੁਹਾਡੇ ਤੋਂ ਹੀ ਕਰਾਉਣਾ, ਸਾਨੂੰ ਵਿਸ਼ਵਾਸ ਤੁਹਾਡੇ ਤੇ ਹੀ ਹੈ। ਤੇ ਬਸ ਉਹ ਜਦੋਂ ਕੀਤਾ ਤੇ ਪੇਸ਼ੈਂਟ ਕੰਪਲਿਕੇਸ਼ਨ 'ਚ ਜਾਣ ਲੱਗ ਪਿਆ ਤੇ ਅਸੀਂ ਉਹਨੂੰ ਰੈਫਰ ਕਰਤਾ, ਠੀਕ ਹੈ। ਫਿਰ ਉਹ ਜਦੋਂ ਰੈਫਰ ਕੀਤਾ, ਉਹ ਪੇਸ਼ੈਂਟ ਚਲੇ ਗਏ ਬੰਸਲ ਨਰਸਿੰਗ ਹੋਮ 'ਚ, ਠੀਕ ਹੈ। ਉੱਥੇ ਕੁਝ ਡਾਕਟਰ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਪਹਿਚਾਨ ਲਿਆ ਕਿ ਇਹ ਜਦੋਂ ਵੀ ਇਲਾਜ ਕਰਾਉਂਦੇ ਆ ਤੇ ਉਸ ਤੋਂ ਬਾਅਦ 'ਚ ਡਾਕਟਰ ਨੂੰ ਖਰਾਬ ਕਰਦੇ ਆ, ਤੇ ਉਹ ਉਸ ਕਰਕੇ ਉਹਨਾਂ ਨੇ ਵੀ ਕਿਹਾ ਕਿ ਤੁਸੀਂ ਕਿਤੋਂ ਹੋਰੋਂ ਕਰਾ ਲਓ। ਤੇ ਪਰ ਇਹਨਾਂ ਨੇ ਫਿਰ ਉਹੀ ਕਿਹਾ ਕਿ ਵੀ ਤੁਸੀਂ ਕਰੋ ਤੇ ਜਿਵੇਂ ਪੇਸ਼ੈਂਟ ਦੀ ਕੰਡੀਸ਼ਨ ਕ੍ਰਿਟੀਕਲ ਹੈਗੀ ਹੈ ਇਨਸਾਨੀਅਤ ਦੇ ਨਾਤੇ। ਤੇ ਉਹਨਾਂ ਨੇ ਫਿਰ ਪੂਰੀ ਕੋਸ਼ਿਸ਼ ਕੀਤੀ, ਪਹਿਲਾਂ ਅਸੀਂ ਇੱਥੇ ਪੂਰੀ ਕੋਸ਼ਿਸ਼ ਕੀਤੀ, ਫਿਰ ਉੱਥੇ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ, ਪਰ ਜਿਵੇਂ ਰੱਬ ਨੂੰ ਮਨਜ਼ੂਰ ਸੀ, ਅਨਹੋਣੀ ਘਟਨਾ ਹੋ ਗਈ।
ਇੱਕ ਜੋ ਇਲਜ਼ਾਮ ਲਾ ਰਹੇ ਆ ਕਿ ਕੋਈ ਕੁੜੀ ਸੀ ਆਈ ਸੀ ਆਪਣੇ ਇੱਥੇ ਵੀ ਬਾਲਾ ਸਿੱਖਦੇ ਸੀ ਕੁਛ ਆ ਕੇ।
ਪੇਸ਼ੈਂਟ ਦੀ ਜਿਹੜੀ ਹੈ,
ਉਹ ਨਹੀਂ ਜੀ, ਨਹੀਂ ਨਹੀਂ, ਇਹ ਬਿਲਕੁਲ ਗੱਲ ਨਹੀਂ ਹੋ ਗਿਆ।
ਪੇਸ਼ੈਂਟ ਦੀ ਜਿਹੜੀ ਡੈਥ ਕਿੱਥੇ ਹੋਈ ਹੈ?
ਕੋਈ ਕੁੜੀ ਨਹੀਂ ਇੱਥੇ ਵੱਲ ਸਕਦੀ। ਸਿੰਗਲ ਡਾਕਟਰ ਹਸਪੀਟਲ ਹੈ, ਡਾਕਟਰ ਕਵਿਤਾ ਗਾਵੜੀ ਹੈਗੇ ਆ, ਸਿੰਗਲ ਡਾਕਟਰ ਹਸਪੀਟਲ ਹੈ, ਕੋਈ ਇੱਥੇ ਵੱਲ ਨਹੀਂ ਸਿਖਾਇਆ ਜਾਂਦਾ, ਕੋਈ ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਨਹੀਂ, ਕਹਿੰਦੇ ਇਹਨਾਂ ਦੇ ਡਾਕਟਰ ਸਾਹਿਬ ਦੀ ਕੁੜੀ ਸੀ ਕਿ ਉਹ ਬਾਹਰੋਂ
ਡਾਕਟਰ ਸਾਹਿਬ
ਬੇਟੀ ਹੈ ਸਾਡੀ, ਉਹ ਸਾਡੇ ਹਸਪੀਟਲ 'ਚ ਹੀ ਫਿਰਦੀ ਹੁੰਦੀ ਹੈ।
ਆਈ ਸੀ। ਹਾਂ, ਹਾਂਜੀ। ਅੱਛਾ ਅੱਛਾ।
ਡਾਕਟਰ ਸਾਹਿਬ, ਜਿਹੜੀ ਪੇਸ਼ੈਂਟ ਦੀ ਜਿਹੜੀ ਡੈਥ ਹੈ,
ਉਹ ਬੇਟੀ ਹੈ ਸਾਡੀ, ਉਹ ਕਦੀ ਮੇਰੇ ਹਸਪੀਟਲ 'ਚ ਹੁੰਦੀ ਹੈ, ਕਦੀ ਉੱਧਰ ਹੁੰਦੀ ਹੈ, ਪਰ ਇੱਥੇ ਮੈਂ ਕੰਮ ਕਰਦਾ, ਉੱਥੇ ਡਾਕਟਰ ਕਵਿਤਾ ਗਾਵੜੀ ਕੰਮ ਕਰਦੇ ਆ। ਵਿੱਚ ਕੋਈ ਫਿਰਦਾ ਤੇ ਉਹ ਇਹ ਥੋੜ੍ਹੀ ਹੈ ਕਿ ਉਹ ਇਲਾਜ ਕਰੀ ਜਾਂਦੀ ਹੈ।
ਡਾਕਟਰ ਸਾਹਿਬ, ਜਿਹੜਾ ਪੇਸ਼ੈਂਟ ਦੀ ਡੈਥ ਜਿਹੜੀ ਹੈ,
ਤੁਸੀਂ ਕੋਈ ਹੋਰ ਪੇਸ਼ੈਂਟ ਦਿਖਾ ਦਿਓ ਜਿਹੜਾ ਕਹਿ ਦੇ ਕਿ ਮੇਰਾ ਇਲਾਜ ਇੱਥੇ ਕਿਸੇ ਹੋਰ ਡਾਕਟਰ ਨੇ ਕੀਤਾ।
ਪੇਸ਼ੈਂਟ ਦੀ ਡੈਥ ਜਿਹੜੀ ਕਿੱਥੇ ਹੋਈ ਹੈ?
ਸਿੰਗਲ ਡਾਕਟਰ ਹਸਪੀਟਲ ਹੈ, ਉੱਥੇ ਡਾਕਟਰ ਕਵਿਤਾ ਗਾਵੜੀ ਦੇਖਦਾ, ਤੇ ਕੋਈ ਵੀ ਪੇਸ਼ੈਂਟ ਦਿਖਾ ਦਿਓ ਕਿ ਮੇਰਾ ਇਲਾਜ ਕੋਈ ਹੋਰ ਕਰਦਾ ਹੈ।
ਇਹ ਆਏ ਕਿੰਨੇ ਵਜੇ ਸੀ ਜੀ ਇੱਥੇ?
ਇਹ ਜੀ ਮੇਰੇ ਖਿਆਲ ਦੁਪਹਿਰੇ ਆਏ ਸੀ, 1:30 2 ਵਜੇ।
ਡੈਥ ਕਿੰਨੇ ਵਜੇ ਹੋਈ ਹੈ?
ਡੈਥ ਉੱਧਰ ਹੋਈ ਹੈ ਜੀ ਬੰਸਲ ਹਸਪੀਟਲ 'ਚ, ਮੇਰੇ ਖਿਆਲ 8 ਕੁ ਵਜੇ ਹੋਣੀ ਹੈ ਜੀ, 8, 8:30 ਇੱਥੇ।
ਇਹ ਡੈੱਡ ਬੋਡੀ ਜਿਹੜੀ ਹੁਣ ਉਹ ਕਿੰਨੇ ਕਿੱਥੇ ਰੱਖੀ ਹੈ ਜੀ?
ਇਹ ਸਾਡੇ ਹਸਪੀਟਲ 'ਚ ਰੱਖੀ ਹੋਈ ਹੈ ਜੀ।
After death?
ਹਾਂਜੀ, ਕੱਲ੍ਹ ਰਾਤੀ ਵੀ ਆ ਗਏ ਸੀ ਡੈਥ ਤੋਂ ਬਾਅਦ 'ਚ।
ਇਹ ਹੁਣ ਡਾਕਟਰ ਸਾਹਿਬ ਕੋਈ